ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ, ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਜ਼ਬੂਰ 32 ਉਹਦੀ 8 ਔਰ 9 ਨੰਬਰ ਆਇਤ ਨੂੰ। ਮੈਂ ਤੈਨੂੰ ਸਮਝ ਦੇਵਾਂਗਾ ਅਤੇ ਜਿਸ ਰਾਹ ਉੱਤੇ ਤੂੰ ਚੱਲਣਾ ਹੈ, ਤੈਨੂੰ ਸਿਖਾਵਾਂਗਾ। ਤੇਰੇ ਉੱਤੇ ਨਿਗਾਹ ਰੱਖ ਕੇ ਤੈਨੂੰ ਸਲਾਹ ਦਿਆਂਗਾ। ਤੁਸੀਂ ਘੋੜੇ ਅਤੇ ਖੱਚਰ ਵਰਗੇ ਨਾ ਹੋਣਾ, ਜਿਹੜੇ ਬੇਸਮਝ ਹਨ। ਲਗਾਮ ਅਤੇ ਵਾਗ ਨਾਲ ਉਹਨਾਂ ਨੂੰ ਕਾਬੂ ਰੱਖੀਦਾ ਹੈ, ਨਹੀਂ ਤਾਂ ਉਹ ਤੇਰੇ ਨੇੜੇ ਨਾ ਆਉਣਗੇ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਸੱਚਮੁੱਚ ਪਰਮੇਸ਼ਰ ਦਾ ਕਲਾਮ ਹਰ ਵੇਲੇ ਸਾਨੂੰ ਇੱਕ ਉਸ ਰਾਹ ਦੀ ਸਿੱਖਿਆ ਦਿੰਦਾ ਆ, ਜਿਹੜਾ ਰਾਹ ਸਾਨੂੰ ਫੜਨਾ ਚਾਹੀਦਾ ਆ। ਔਰ ਸੱਚਮੁੱਚ ਬਹੁਤ ਸਾਰੇ ਭੈਣ ਭਾਈ ਐਸੇ ਆ ਜੋ ਕਹਿੰਦੇ ਕਿ ਸਾਨੂੰ ਵਚਨ ਸਮਝ ਨਹੀਂ ਆਉਂਦਾ ਜਾਂ ਫਿਰ ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕਿਸ ਰਾਹ ਜਾਈਏ, ਜਾਂ ਫਿਰ ਮਸੀਹੀ ਹੋਣ ਦੇ ਬਾਅਦ ਵੀ ਉਹਨਾਂ ਨੂੰ ਹੋਰਨਾਂ ਲੋਕਾਂ ਤੋਂ ਸਲਾਹ ਲੈਣੀ ਪੈਂਦੀ ਆ। ਤਾਂ ਕਲਾਮ ਸਾਨੂੰ ਦੱਸਦਾ ਕਿ ਤੁਹਾਨੂੰ ਸਿਰਫ ਆਪਣੇ ਪਿਤਾ ਪਰਮੇਸ਼ਰ ਦੀ ਸਲਾਹ ਦੀ ਜ਼ਰੂਰਤ ਆ ਔਰ ਮੈਂ ਹੀ ਤੁਹਾਨੂੰ ਸਮਝ, ਬੁੱਧ ਅਤੇ ਗਿਆਨ ਦੇ ਸਕਦਾ ਹਾਂ। ਮੈਂ ਹੀ ਤੁਹਾਨੂੰ ਆਤਮਾ ਦੇ ਦੁਆਰਾ ਸਮਝ ਅਤੇ ਬੁੱਧ ਬਖਸ਼ਾਂਗਾ। ਉਹ ਸਮਝ ਅਤੇ ਉਹ ਬੁੱਧ ਜਿਹੜੀ ਤੁਹਾਨੂੰ ਦੱਸੇਗੀ ਕਿ ਤੁਹਾਨੂੰ ਕਿਹੜੇ ਰਾਹ 'ਤੇ ਚੱਲਣਾ ਚਾਹੀਦਾ ਹੈ। ਉਹ ਤੁਹਾਨੂੰ ਮੇਰੇ ਰਾਹਾਂ 'ਤੇ ਚੱਲਣਾ ਸਿਖਾਵੇਗੀ ਅਤੇ ਉਹ ਤੁਹਾਨੂੰ ਉਹ ਰਾਹ ਸਿਖਾਵੇਗੀ ਜਿਹੜੇ ਰਾਹ ਮੇਰੀ ਨਿਗਾਹ ਦੇ ਵਿੱਚ ਚੰਗੇ ਆ। ਉਹ ਤੁਹਾਨੂੰ ਉਹ ਰਾਹ ਸਿਖਾਵੇਗੀ ਜਿਹੜੇ ਸੱਚਮੁੱਚ ਤੁਹਾਨੂੰ ਚੱਲਣਾ ਚਾਹੀਦਾ ਅਤੇ ਜਿਹੜੇ ਰਾਹ ਖੁਦਾ ਨੇ ਤੁਹਾਡੇ ਲਈ ਚੁਣੇ ਆ। ਕਿਉਂਕਿ ਸੱਚਮੁੱਚ ਅਸੀਂ ਸਭ ਦੇ ਸਭ ਹੀ ਆਪਣੇ ਪਰਮੇਸ਼ਰ ਦੇ ਨਾਮ ਦੇ ਵਿੱਚ ਖਰੀ ਚਾਲ ਚੱਲਣਾ ਤਾਂ ਚਾਹੁੰਦੇ ਹਾਂ, ਪਰ ਸਾਨੂੰ ਸਹੀ ਰਾਹਾਂ ਦੀ ਸਮਝ ਹੈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੋਈ ਸਮਝ ਦੇਵੇ ਸਹੀ ਰਾਹਾਂ ਦੀ, ਤਾਂ ਉਹ ਸਮਝ ਕੋਈ ਇਨਸਾਨ ਨਹੀਂ ਸਾਨੂੰ ਦੇ ਸਕਦਾ। ਉਹ ਸਮਝ ਸਾਨੂੰ ਪਰਮੇਸ਼ਰ ਦਾ ਵਚਨ ਹੀ ਦੇ ਸਕਦਾ ਆ। ਪਰਮੇਸ਼ਰ ਦਾ ਕਲਾਮ ਹੀ ਸਾਨੂੰ ਸਹੀ ਸਮਝ ਅਤੇ ਬੁੱਧ ਦੇ ਸਕਦਾ ਆ। ਸਾਨੂੰ ਸਭ ਨੂੰ ਚਾਹੀਦਾ ਆ ਕਿ ਅਸੀਂ ਸਹੀ ਸਮਝ ਅਤੇ ਬੁੱਧ ਨੂੰ ਵਚਨ ਤੋਂ ਲੈ ਲਈਏ, ਕਿਉਂਕਿ ਕਲਾਮ ਦੇ ਦੁਆਰਾ ਮਿਲੀ ਹੋਈ ਬੁੱਧ ਸੱਚੀ ਅਤੇ ਖਰੀ ਬੁੱਧ ਆ ਅਤੇ ਉਸ ਬੁੱਧ ਦੇ ਵਸੀਲੇ ਅਸੀਂ ਸਭ ਹੀ ਜੀਵਨ ਦੇ ਰਾਹ 'ਤੇ ਜਾ ਸਕਦੇ ਹਾਂ।
ਅਗਰ ਅਸੀਂ ਸੰਸਾਰਿਕ ਬੁੱਧ ਦਾ ਸਹਾਰਾ ਲਈਏ ਤਾਂ ਸੰਸਾਰਿਕ ਬੁੱਧ ਸਾਨੂੰ ਸੰਸਾਰ ਨੂੰ ਕਮਾਉਣਾ ਸਿਖਾਵੇਗੀ, ਸੰਸਾਰ ਦੀਆਂ ਚੀਜ਼ਾਂ ਨੂੰ ਪ੍ਰਾਪਤ ਕਰਨਾ ਸਿਖਾਵੇਗੀ ਔਰ ਉਹ ਰਾਸਤਾ ਖੁਦਾ ਦੀ ਨਿਗਾਹ 'ਚ ਸਹੀ ਨਹੀਂ ਹੋਏਗਾ। ਕਿਉਂਕਿ ਜਿਹੜੇ ਸੰਸਾਰ ਦੇ ਲੋਕ ਨੇ, ਵਚਨ 'ਚ ਲਿਖਿਆ, ਤੁਸੀਂ ਘੋੜੇ ਅਤੇ ਖੱਚਰਾਂ ਵਰਗੇ ਨਾ ਹੋਣਾ ਜਿਹੜੇ ਬੇਸਮਝ ਆ। ਜਿਹੜੇ ਸੰਸਾਰ ਦੇ ਲੋਕ ਨੇ, ਉਹ ਹਜੇ ਬੇਸਮਝ ਨੇ, ਉਹਨਾਂ ਨੂੰ ਨਹੀਂ ਪਤਾ ਕਿ ਅਸਲੀ ਰਾਹ ਕਿਹੜਾ ਆ ਔਰ ਸਾਨੂੰ ਕਿਸ ਤਰੀਕੇ ਨਾਲ ਚੱਲਣਾ ਚਾਹੀਦਾ ਆ। ਪਰ ਜਿਹੜੇ ਰਾਹ ਯਹੋਵਾ ਦੇ ਆ, ਉਹ ਰਾਹ ਸਾਡੇ ਜੀਵਨ ਦੇ ਰਾਹ ਆ ਔਰ ਉਹ ਸਾਨੂੰ ਬੇਸਮਝ ਨਹੀਂ ਪਰ ਸਮਝਵਾਨ ਬਣਾਉਂਦੇ ਆ। ਔਰ ਖੁਦਾ ਦਾ ਵਚਨ ਸਾਡੇ ਲਈ ਇੱਕ ਲਗਾਮ ਵਰਗਾ ਆ। ਜਦ ਤੱਕ ਅਸੀਂ ਪਰਮੇਸ਼ਰ ਦੇ ਕਲਾਮ ਤੋਂ ਬਾਹਰ ਆ, ਉਦੋਂ ਤੱਕ ਅਸੀਂ ਬੇਲਗਾਮ ਆ, ਸਾਡੇ ਤੇ ਕੋਈ ਲਗਾਮ ਨਹੀਂ ਆ, ਅਸੀਂ ਬੇਸਮਝ ਆ, ਸਾਨੂੰ ਕੋਈ ਸਮਝ ਨਹੀਂ ਆ। ਜਦੋਂ ਅਸੀਂ ਕਲਾਮ ਨੂੰ ਜਾਣਨਾ ਸਮਝਣਾ ਸ਼ੁਰੂ ਕਰ ਦਾਂਗੇ, ਸਾਨੂੰ ਸਮਝ ਵੀ ਆ ਜਾਏਗੀ, ਸਾਨੂੰ ਵਚਨ ਦੀ ਲਗਾਮ ਵੀ ਮਿਲ ਜਾਏਗੀ, ਵਚਨ ਸਾਨੂੰ ਜ਼ਿੰਦਗੀ ਵੀ ਦੇਵੇਗਾ, ਸਾਨੂੰ ਰਾਸਤਾ ਵੀ ਦੇਵੇਗਾ, ਸਾਨੂੰ ਬੁੱਧ ਵੀ ਦੇਵੇਗਾ ਔਰ ਸਾਨੂੰ ਇਹ ਵੀ ਦੱਸੇਗਾ ਕਿ ਅਸੀਂ ਕਿਸ ਤਰ੍ਹਾਂ ਆਪਣੇ ਪਰਮੇਸ਼ਰ ਦੇ ਕਾਬੂ ਦੇ ਵਿੱਚ ਰਹਿਣਾ ਹੈ। ਅਗਰ ਅਸੀਂ ਕਲਾਮ ਤੋਂ ਵਾਂਝੇ ਹਾਂ ਤਾਂ ਸਾਨੂੰ ਹਜੇ ਵਚਨ ਦੇ ਅਨੁਸਾਰ ਔਰ ਪਰਮੇਸ਼ਰ ਦੇ ਅਨੁਸਾਰ ਚੱਲਣਾ ਫਿਰਨਾ ਨਹੀਂ ਆਉਂਦਾ। ਜਦੋਂ ਅਸੀਂ ਪਰਮੇਸ਼ਰ ਦੇ ਅਨੁਸਾਰ ਚੱਲਣਾ ਫਿਰਨਾ ਸਿੱਖਣਾ ਚਾਹੁੰਦੇ ਹਾਂ ਤਾਂ ਸਾਨੂੰ ਉਸ ਕਲਾਮ ਦੀਆਂ ਸਾਰੀਆਂ ਹੀ ਭਲੀਆਂ ਤੇ ਚੰਗੀਆਂ ਗੱਲਾਂ ਨੂੰ ਗੌਰ ਦੇ ਨਾਲ ਸੁਣਨਾ ਪਏਗਾ, ਜਿਹੜੀਆਂ ਗੱਲਾਂ ਸਾਡੇ ਭਲਾਈ ਦੇ ਲਈ ਲਿਖੀਆਂ ਗਈਆਂ ਆ। ਔਰ ਸਾਡੀ ਭਲਾਈ ਇਹੀ ਆ ਕਿ ਅਸੀਂ ਯਹੋਵਾ ਆਪਣੇ ਪਰਮੇਸ਼ਰ ਤੋਂ ਬੁੱਧ ਨੂੰ ਪ੍ਰਾਪਤ ਕਰੀਏ, ਸੰਸਾਰਿਕ ਬੁੱਧ ਨਹੀਂ ਪਰ ਵਚਨ ਦੀ ਬੁੱਧ। ਅਸੀਂ ਸੰਸਾਰਿਕ ਰਾਹ ਨਹੀਂ ਫੜਨੇ ਪਰ ਸਵਰਗ ਦੇ ਰਾਹ ਫੜਨੇ ਆ। ਅਸੀਂ ਘੋੜਿਆਂ ਤੇ ਖੱਚਰਾਂ ਵਰਗੇ ਬੇਲਗਾਮ ਨਹੀਂ ਹੋਣਾ, ਪਰ ਆਪਣੇ ਆਪ ਨੂੰ ਪਰਮੇਸ਼ਰ ਪਿਤਾ ਦੇ ਸੱਜੇ ਤੇ ਫਤਿਹਮੰਦ ਹੱਥ ਦੇ ਵਿੱਚ ਸੌਂਪਣਾ ਆ, ਵਚਨਾਂ ਦੇ ਵਿੱਚ ਆਪਣੇ ਆਪ ਨੂੰ ਬੰਨ੍ਹਣਾ ਆ, ਇੱਧਰ ਉੱਧਰ ਨਹੀਂ ਭਟਕਣਾ ਤੇ ਆਪਣੇ ਚਰਵਾਹੇ ਦੀ ਆਵਾਜ਼ ਨੂੰ ਸੁਣਨਾ ਆ। ਹਾਲੇਲੂਇਆ। ਕਿਉਂਕਿ ਕਲਾਮ 'ਚ ਲਿਖਿਆ ਕਿ ਮੈਂ ਪੁੱਤਰਾਂ ਨੂੰ ਪਾਲਿਆ ਪੋਸਿਆ, ਪਰ ਉਹ ਮੈਥੋਂ ਆਕੀ ਹੋ ਗਏ ਆ। ਖੁਦਾ ਨੇ ਸਾਨੂੰ ਪਾਲਿਆ, ਸਾਨੂੰ ਪੋਸ਼ਿਆ, ਸਾਨੂੰ ਸੰਸਾਰ ਵਿੱਚ ਭੇਜਿਆ, ਸਾਡੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ, ਸਾਡੇ ਲਈ ਨਵੇਂ ਨਵੇਂ ਰਾਸਤੇ ਖੋਲ੍ਹੇ, ਪਰ ਕਲਾਮ ਦੇ ਅਨੁਸਾਰ ਅਸੀਂ ਆਕੀ ਹੋ ਗਏ ਹਾਂ ਜਦੋਂ ਅਸੀਂ ਉਸ ਪਰਮੇਸ਼ਰ ਤੋਂ ਬੇਮੁਖ ਹੁੰਦੇ ਹਾਂ। ਤਾਂ ਅਸੀਂ ਆਪਣੇ ਪਰਮੇਸ਼ਰ ਦੇ ਫਤਿਹਮੰਦ ਹੱਥ ਵਿੱਚ ਰਹਿਣਾ ਆ, ਨੀਵੇਂ ਰਹਿਣਾ ਆ, ਝੁਕੇ ਰਹਿਣਾ ਆ ਔਰ ਉਹਨਾਂ ਦੇ ਹੱਥ ਦੇ ਵਿੱਚ ਹਮੇਸ਼ਾ ਹੀ ਅਸੀਂ ਆਪਣੇ ਆਪ ਨੂੰ ਸੌਂਪਣਾ ਆ, ਕਿਉਂਕਿ ਉਹ ਐਸਾ ਪਰਮੇਸ਼ਰ ਆ ਜਿਹੜਾ ਸਾਨੂੰ ਸਹੀ ਰਾਹ ਵੱਲ ਮੋੜੇਗਾ। ਸੰਸਾਰਿਕ ਲੋਕ ਸਾਨੂੰ ਨਸ਼ਿਆਂ ਵੱਲ ਲਗਾ ਸਕਦੇ ਆ, ਵਿਭਚਾਰ ਵੱਲ ਲਗਾ ਸਕਦੇ ਆ, ਸੰਸਾਰਿਕ ਧਨ ਇਕੱਠਾ ਕਰਨ ਵੱਲ ਲਗਾ ਸਕਦੇ ਆ, ਅਲੱਗ-ਅਲੱਗ ਤਰੀਕੇ ਨਾਲ ਸਾਨੂੰ ਫਸਾ ਸਕਦੇ ਆ, ਪਰ ਖੁਦਾ ਦਾ ਕਲਾਮ ਸਾਨੂੰ ਦੱਸਦਾ ਆ ਕਿ ਤੁਸੀਂ ਨਾ ਡਰੋ ਅਤੇ ਨਾ ਕੰਬੋ ਔਰ ਨਾ ਘਬਰਾਓ, ਕਿਉਂ ਜੋ ਮੈਂ ਯਹੋਵਾ ਤੇਰਾ ਪਰਮੇਸ਼ਰ ਤੇਰੇ ਅੰਗ ਸੰਗ ਆ। ਮੈਂ ਤੈਨੂੰ ਆਪਣੇ ਰਾਹਾਂ ਦੀ ਬੁੱਧ ਦੇਵਾਂਗਾ, ਮੈਂ ਤੈਨੂੰ ਵੱਡੀਆਂ ਤੇ ਔਖੀਆਂ ਗੱਲਾਂ ਸਿਖਾਵਾਂਗਾ। ਉਹ ਔਖੀਆਂ ਤੇ ਵੱਡੀਆਂ ਗੱਲਾਂ ਜਿਹੜੀਆਂ ਤੇਰੇ ਸਮਝਣ ਤੋਂ ਬਾਹਰ ਆ, ਜਿਨ੍ਹਾਂ ਨੂੰ ਤੂੰ ਸਮਝ ਨਹੀਂ ਸਕਦਾ, ਜਿਨ੍ਹਾਂ ਨੂੰ ਤੂੰ ਮਹਿਸੂਸ ਨਹੀਂ ਕਰ ਸਕਦਾ, ਜਿਨ੍ਹਾਂ ਦਾ ਰਾਸਤਾ ਤੈਨੂੰ ਲੋਕ ਨਹੀਂ ਦਿਖਾ ਸਕਦੇ, ਉਹ ਰਾਸਤਾ ਪਰਮੇਸ਼ਰ ਯਹੋਵਾ ਸਾਨੂੰ ਸਿਖਾਵੇਗਾ।
ਔਰ ਜਦ ਅਸੀਂ ਪਰਮੇਸ਼ਰ ਦੇ ਸੱਜੇ ਫਤਿਹਮੰਦ ਹੱਥ ਦੇ ਹੇਠਾਂ ਨੀਵੇਂ ਹੋਵਾਂਗੇ, ਜਦ ਅਸੀਂ ਆਪਣੇ ਆਪ ਨੂੰ, ਆਪਣੇ ਘਰਾਂ ਪਰਿਵਾਰਾਂ ਨੂੰ ਖੁਦਾ ਦੇ ਹੱਥਾਂ ਵਿੱਚ ਸੌਂਪਾਂਗੇ, ਤਾਂ ਸੱਚਮੁੱਚ ਅਸੀਂ ਉਸ ਜੀਵਨ ਦੇ ਰਾਹ ਨੂੰ ਫੜ ਲਵਾਂਗੇ। ਪਰ ਜੇ ਅਸੀਂ ਲੋਕਾਂ ਦੀ ਸਮਝ 'ਤੇ ਭਰੋਸਾ ਰੱਖਾਂਗੇ, ਤਾਂ 10 ਲੋਕਾਂ ਤੋਂ ਅਸੀਂ ਸਲਾਹ ਲਵਾਂਗੇ, ਤਾਂ 10 ਦੀ ਅੱਡੋ ਅੱਡ ਸਲਾਹ ਹੋਏਗੀ। ਇਸ ਲਈ ਅਸੀਂ ਇਨਸਾਨਾਂ 'ਤੇ ਨਹੀਂ, ਪਰ ਖੁਦਾ 'ਤੇ ਭਰੋਸਾ ਰੱਖਣ ਵਾਲੇ ਬਣਨਾ ਆ, ਕਿਉਂਕਿ ਪਰਮੇਸ਼ਰ ਦੀ ਯੋਜਨਾ ਸਾਡੇ ਲਈ ਭਲਾਈ ਦੀ ਆ। ਹਾਲੇਲੂਇਆ। ਨੈਕਸਟ ਵਚਨ 'ਚੋਂ ਦੇਖਾਂਗੇ ਜ਼ਬੂਰ 32, ਉਹਦੀ 10 ਔਰ 11 ਨੰਬਰ ਆਇਤ ਨੂੰ। ਦੁਸ਼ਟ ਉੱਤੇ ਬਹੁਤ ਸਾਰੀਆਂ ਬਿਪਤਾਵਾਂ ਆਉਂਦੀਆਂ ਹਨ, ਪਰ ਜਿਹੜਾ ਯਹੋਵਾ 'ਤੇ ਭਰੋਸਾ ਕਰਦਾ ਹੈ, ਦਇਆ ਉਸ ਨੂੰ ਘੇਰੀ ਰੱਖਦੀ ਹੈ। ਹੇ ਧਰਮੀਓ, ਯਹੋਵਾ ਵਿੱਚ ਆਨੰਦ ਹੋਵੋ ਅਤੇ ਖੁਸ਼ੀ ਮਨਾਓ। ਹੇ ਸਿੱਧੇ ਦਿਲ ਵਾਲਿਓ, ਜੈਕਾਰੇ ਗਜਾਓ। ਹਾਲੇਲੂਇਆ। ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਆ, ਕਹਿੰਦਾ ਜਿਹੜਾ ਦੁਸ਼ਟ ਆ, ਉਹਦੇ ਤੇ ਬਹੁਤ ਸਾਰੀਆਂ ਬਿਪਤਾਵਾਂ ਆਉਂਦੀਆਂ, ਪਰ ਇੱਕ ਵਚਨ 'ਚ ਇਹ ਵੀ ਲਿਖਿਆ ਗਿਆ ਕਿ ਧਰਮੀ ਤੇ ਵੀ ਬਹੁਤ ਸਾਰੀਆਂ ਬਿਪਤਾਵਾਂ ਆਉਂਦੀਆਂ। ਹੁਣ ਅਗਰ ਅਸੀਂ ਦੇਖੀਏ ਕਿ ਸਾਡੇ ਤੇ ਬਿਪਤਾਵਾਂ ਆ ਰਹੀਆਂ ਆ, ਤਾਂ ਸਭ ਤੋਂ ਪਹਿਲਾਂ ਆਪਣੀ ਧਾਰਮਿਕਤਾ ਦੇ ਲੈਵਲ ਨੂੰ ਚੈੱਕ ਕਰੋ। ਚੈੱਕ ਕਰੋ ਆਪਣੇ ਆਪ ਨੂੰ ਕਿ ਮੈਨੂੰ ਵਚਨ ਜਿਹੜੇ ਦਾ ਪਤਾ ਆ, ਕੀ ਮੈਂ ਉਸ ਵਚਨ ਨੂੰ ਪੂਰਾ ਕਰਨ ਵਾਲਾ ਹਾਂ? ਸਪੋਜ਼ ਕਰੋ ਸਾਨੂੰ ਬਾਹਲੇ ਗਹਿਰੇ ਭੇਤਾਂ ਦਾ ਛੱਡੋ, ਪਰ ਸਾਨੂੰ ਇੰਨਾ ਤਾਂ ਪਤਾ ਕਲਾਮ 'ਚ ਲਿਖਿਆ, ਚੋਰੀ ਨਾ ਕਰ, ਝੂਠ ਨਾ ਬੋਲ, ਈਰਖਾ ਨਾ ਕਰ, ਹਰ ਇੱਕ ਨੂੰ ਪਿਆਰ ਕਰ। ਇਹ ਸਭ ਗੱਲਾਂ ਸਾਨੂੰ ਪਤਾ ਆ। ਤਾਂ ਆਪਣੇ ਆਪ ਨੂੰ ਜੱਜ ਕਰੋ ਕਿ ਕੀ ਅਸੀਂ ਹਰ ਇੱਕ ਨੂੰ ਪਿਆਰ ਕਰਦੇ ਹਾਂ? ਕੀ ਅਸੀਂ ਝੂਠ ਤਾਂ ਨਹੀਂ ਬੋਲਦੇ? ਕੀ ਅਸੀਂ ਨਿੰਦਿਆ ਜਾਂ ਚੁਗਲੀ ਤਾਂ ਨਹੀਂ ਕਰਦੇ? ਅਗਰ ਅਸੀਂ ਨਹੀਂ ਕਰਦੇ ਤਾਂ ਸਮਝੋ ਸਾਨੂੰ ਧਾਰਮਿਕਤਾ ਦੇ ਕਰਕੇ ਮੁਸੀਬਤਾਂ ਸਹਿ ਰਹੇ ਹਾਂ ਅਸੀਂ। ਤਾਂ ਕਹਿੰਦਾ ਜਿਹਨੂੰ ਜਦੋਂ ਧਰਮੀ ਤੇ ਮੁਸੀਬਤਾਂ ਪੈਣਗੀਆਂ, ਯਹੋਵਾ ਤੋਂ ਉਹਨਾਂ ਨੂੰ ਕੱਢੇਗਾ। ਔਰ ਜੇ ਅਸੀਂ ਉਹਨਾਂ ਸਾਰਿਆਂ ਨੂੰ ਫੋਲੋ ਨਹੀਂ ਕਰ ਰਹੇ, ਜੇ ਸਾਡੇ ਵਿੱਚ ਹਜੇ ਵੀ ਬੁਰਾਈਆਂ ਨੇ, ਬਦੀਆਂ ਨੇ, ਬਿਪਤਾਵਾਂ ਨੇ, ਪਰੇਸ਼ਾਨੀਆਂ ਨੇ, ਅਹੰਕਾਰ ਆ, ਤਾਂ ਫਿਰ ਸਮਝੋ ਕਿ ਅਸੀਂ ਦੁਸ਼ਟ ਆ ਤੇ ਦੁਸ਼ਟਾਂ ਉੱਤੇ ਬਿਪਤਾਵਾਂ ਆਉਂਦੀਆਂ ਤੇ ਉਹਨਾਂ ਚੋਂ ਯਹੋਵਾ ਉਹਨਾਂ ਨੂੰ ਨਹੀਂ ਕੱਢਦਾ ਓਨੀ ਦੇਰ ਜਦ ਤੱਕ ਉਹ ਤੌਬਾ ਨਹੀਂ ਕਰਦੇ। ਇਸ ਲਈ ਕਲਾਮ 'ਚ ਲਿਖਿਆ, ਦੁਸ਼ਟ ਤੇ ਬਹੁਤ ਸਾਰੀਆਂ ਬਿਪਤਾਵਾਂ ਆਉਂਦੀਆਂ, ਪਰ ਜਿਹੜਾ ਯਹੋਵਾ ਤੇ ਭਰੋਸਾ ਰੱਖਦਾ, ਉਹਦੇ ਤੇ ਦਇਆ ਆਵੇਗੀ। ਹੁਣ ਬੇਸ਼ੱਕ ਸਾਡੇ ਤੋਂ ਦੁਸ਼ਟਤਾ ਹੋ ਗਈ ਆ, ਸਾਥੋਂ ਪਾਪ ਹੋ ਗਏ ਆ, ਪਰ ਜਦੋਂ ਅਸੀਂ ਪਾਪਾਂ, ਗੁਨਾਹਾਂ, ਗਲਤੀਆਂ, ਗੁਨਾਹਾਂ ਤੋਂ ਤੌਬਾ ਕਰਕੇ ਯਹੋਵਾ ਦੇ ਰਾਹਾਂ ਵੱਲ ਮੁੜਾਂਗੇ, ਤਾਂ ਯਹੋਵਾ ਸਾਨੂੰ ਸੰਭਾਲੇਗਾ। ਜਦੋਂ ਅਸੀਂ ਭਰੋਸਾ ਕਰ ਲਾਂਗੇ ਉਸ ਪਿਤਾ ਪਰਮੇਸ਼ਰ ਦੀ ਸੱਚੀ ਬਾਣੀ ਤੇ ਸੱਚੇ ਕਲਾਮ ਤੇ, ਤਾਂ ਉਹ ਸਾਨੂੰ ਸੰਭਾਲੇਗਾ, ਸਾਨੂੰ ਆਜ਼ਾਦ ਕਰੇਗਾ, ਸਾਡੇ ਤੇ ਦਇਆ ਕਰੇਗਾ, ਸਾਨੂੰ ਘੇਰੀ ਰੱਖੇਗਾ। ਇਸ ਲਈ ਕਲਾਮ 'ਚ ਲਿਖਿਆ, ਹੇ ਧਰਮੀਓ, ਯਹੋਵਾ ਵਿੱਚ ਆਨੰਦ ਹੋਵੋ। ਅਗਰ ਅਸੀਂ ਪਾਪ ਵਿੱਚ ਸੀ ਤਾਂ ਤੌਬਾ ਕਰਕੇ ਧਰਮੀਆਂ ਦੀ ਸੰਗਤ 'ਚ ਆ ਜਾਓ ਅਤੇ ਖੁਦਾ 'ਚ ਆਨੰਦ ਹੋਵੋ। ਅਗਰ ਸਾਡੇ ਤੋਂ ਦੁਸ਼ਟਤਾਈ ਹੋ ਗਈ ਹੈ ਤਾਂ ਤੌਬਾ ਕਰੋ ਅਤੇ ਖੁਦਾ ਦੇ ਵਿੱਚ ਆਓ ਅਤੇ ਆਨੰਦ ਹੋਵੋ। ਅਗਰ ਅਸੀਂ ਆਲਰੇਡੀ ਧਰਮੀ ਆ ਤਾਂ ਸਾਡੀ ਜ਼ਿੰਦਗੀ 'ਚ ਗਲਤੀਆਂ ਗੁਨਾਹ ਆ ਰਹੇ ਆ, ਤਾਂ ਵਚਨ 'ਚ ਲਿਖਿਆ, ਮੈਂ ਯਹੋਵਾ ਧਰਮੀਆਂ ਨੂੰ ਆਪਣੇ ਸੱਜੇ ਅਤੇ ਫਤਿਹਮੰਦ ਹੱਥ ਨਾਲ ਬਚਾਵਾਂਗਾ। ਭਾਵੇਂ ਬਹੁਤ ਸਾਰੀਆਂ ਮੁਸੀਬਤਾਂ ਆਉਣਗੀਆਂ, ਪਰ ਮੈਂ ਉਹਨਾਂ ਸਾਰਿਆਂ 'ਚੋਂ ਇਹਨੂੰ ਕੱਢ ਲਿਆਵਾਂਗਾ। ਇਸ ਗੱਲ ਨੂੰ ਸੁਣ ਕੇ ਤੇ ਸੋਚ ਕੇ ਆਨੰਦਿਤ ਹੋਵੋ ਕਿ ਮੇਰਾ ਖੁਦਾ ਮੈਨੂੰ ਇਹਨਾਂ ਸਾਰੀਆਂ ਮੁਸੀਬਤਾਂ 'ਚੋਂ ਕੱਢ ਲਿਆਵੇਗਾ। ਇਸ ਲਈ ਖੁਸ਼ੀ ਮਨਾਓ ਉਸ ਪਰਮੇਸ਼ਰ ਦੇ ਵਿੱਚ ਜਿਹੜਾ ਆਨੰਦ ਦਾ ਖੁਦਾ ਆ। ਧੰਨਵਾਦ ਕਹੋ ਉਸ ਪਰਮੇਸ਼ਰ ਨੂੰ ਜਿਹੜਾ ਖੁਸ਼ੀ ਨਾਲ ਭਰਪੂਰ ਕਰਨ ਵਾਲਾ ਆ। ਜਿਹੜੇ ਸਿੱਧੇ ਦਿਲ ਵਾਲੇ ਨੇ, ਕਈਆਂ ਦੀ ਇਹ ਗੱਲ ਬਹੁਤ ਹੁੰਦੀ ਹੈ ਕਿ ਅਸੀਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਅਸੀਂ ਹਮੇਸ਼ਾ ਭਲਾਈ ਚਾਲ ਚੱਲੀ ਆ, ਫਿਰ ਸਾਡੇ ਨਾਲ ਐਸਾ ਕਿਉਂ ਹੁੰਦਾ? ਜਾਂ ਫਿਰ ਬਹੁਤ ਸਾਰੇ ਲੋਕ ਜੋ ਮਨ ਦੇ ਸਿੱਧੇ ਹੁੰਦੇ ਆ, ਜੋ ਸੰਸਾਰਿਕ ਲੋਕਾਂ ਦੇ ਵਰਗੇ ਤਿੱਖੇ ਚਲਾਕ ਜਾਂ ਫਿਰ ਕਹਿ ਲਓ ਵਿਅਰਥ ਦੀਆਂ ਸੋਚਾਂ ਜਾਂ ਯੋਜਨਾਵਾਂ ਜਾਂ ਵਿਅਰਥ ਦੇ ਖਿਆਲਾਂ ਵਾਲੇ ਨਹੀਂ ਹੁੰਦੇ, ਪਰ ਉਹ ਪਰਮੇਸ਼ਰ ਦੇ ਵਿੱਚ ਮਗਨ ਰਹਿਣ ਵਾਲੇ ਲੋਕ ਹੁੰਦੇ ਆ। ਤਾਂ ਕਰਕੇ ਉਹਨਾਂ ਨਾਲ ਬਿਪਤਾ ਜਾਂ ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਵਿਰੋਧ ਕਰੇਗਾ ਜਾਂ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦਾ ਬੁਰਾ ਵਿਵਹਾਰ ਕਰੇਗਾ, ਤਾਂ ਉਹਨਾਂ ਦਾ ਨਿਆਂ ਯਹੋਵਾ ਕਰੇਗਾ, ਕਿਉਂਕਿ ਉਹ ਸਿੱਧੇ ਦਿਲ ਵਾਲੇ ਨੇ ਅਤੇ ਖੁਦਾ ਉਹਨਾਂ ਦੇ ਲਈ ਇੱਕ ਖੁਸ਼ੀ ਅਤੇ ਆਨੰਦ ਦਾ ਜੈਕਾਰਾ ਬਣ ਕੇ ਜ਼ਰੂਰ ਉਤਰੇਗਾ। ਇਸ ਲਈ ਅਸੀਂ ਕਿਸ ਕੰਡੀਸ਼ਨ 'ਚ ਆ, ਪਹਿਲਾਂ ਆਪਣੀ ਕੰਡੀਸ਼ਨ ਨੂੰ ਜੱਜ ਕਰੋ। ਕਿਤੇ ਅਸੀਂ ਸੰਸਾਰਿਕ ਸਮਝ ਪਾਉਣ ਵਾਲੇ ਤਾਂ ਨਹੀਂ, ਕਿਤੇ ਸਾਡੀ ਸਮਝ ਸੰਸਾਰਿਕ ਤਾਂ ਨਹੀਂ, ਕਿਤੇ ਅਸੀਂ ਸੰਸਾਰਿਕ ਰਾਹਾਂ ਦਾ ਪਿੱਛਾ ਤਾਂ ਨਹੀਂ ਕਰ ਰਹੇ, ਕਿਤੇ ਅਸੀਂ ਘੋੜਿਆਂ ਤੇ ਖੱਚਰਿਆਂ ਵਰਗੇ ਬੇਲਗਾਮ ਤਾਂ ਨਹੀਂ ਆ ਵੀ ਜੋ ਆਪਣੇ ਮਾਲਕ ਦੇ ਹੱਥੋਂ ਬਾਹਰ ਨੇ, ਕਿਤੇ ਅਸੀਂ ਕਲਾਮ ਦੇ ਵਿੱਚੋਂ ਬੇਸਮਝ ਤਾਂ ਨਹੀਂ ਆ ਕਿ ਸਾਨੂੰ ਪਤਾ ਹੀ ਨਹੀਂ ਕਿ ਵਚਨ 'ਚ ਚੱਲ ਕੀ ਰਿਹਾ ਆ, ਕਿਤੇ ਅਸੀਂ ਦੁਸ਼ਟਤਾਈ ਕਰਨ ਵਾਲੇ ਤਾਂ ਨਹੀਂ ਆ। ਅਗਰ ਅੱਜ ਤੱਕ ਅਸੀਂ ਦੁਸ਼ਟਤਾਈ ਕਰਦੇ ਸੀ ਤਾਂ ਸਭ ਮਿਲ ਕੇ ਖੁਦਾ ਦੇ ਨਾਮ ਵਿੱਚ ਤੌਬਾ ਕਰੀਏ, ਤਾਂ ਜੋ ਖੁਦਾਵੰਦ ਸਾਨੂੰ ਬਚਾਵੇ ਅਤੇ ਆਪਣੇ ਰਾਹਾਂ ਵੱਲ ਸਾਨੂੰ ਲੈ ਚੱਲੇ। ਅਗਰ ਅਸੀਂ ਧਰਮੀ ਆ, ਸਾਡੇ ਤੇ ਮੁਸ਼ਕਿਲਾਂ ਆ ਰਹੀਆਂ ਨੇ, ਤਾਂ ਵਚਨ ਯਾਦ ਰੱਖੋ, ਪਰਮੇਸ਼ਰ ਨੇ ਕਿਹਾ ਕਿ ਧਰਮੀ ਤੇ ਬਹੁਤ ਸਾਰੀਆਂ ਮੁਸੀਬਤਾਂ ਆਉਣਗੀਆਂ, ਪਰ ਮੈਂ ਉਹਨਾਂ ਸਾਰਿਆਂ ਚੋਂ ਉਹਨਾਂ ਨੂੰ ਕੱਢਾਂਗਾ। ਇਸ ਲਈ ਫਸਟ ਤਾਂ ਆਪਣੇ ਆਪ ਨੂੰ ਜੱਜ ਕਰੋ ਕਿ ਅਸੀਂ ਕਿੱਥੇ ਖੜ੍ਹੇ ਹੋਏ ਹਾਂ। ਫਿਰ ਜਦੋਂ ਅਸੀਂ ਆਪਣੇ ਆਪ ਨੂੰ ਦੇਖ ਲੈਂਦੇ ਹਾਂ ਤਾਂ ਆਪਣਾ ਬਦਲਾਵ ਕਰੋ। ਜਦੋਂ ਅਸੀਂ ਆਪਣਾ ਬਦਲਾਵ ਕਰਾਂਗੇ ਤਾਂ ਖੁਦਾ ਸਾਡੇ ਲਈ ਬਦਲੇ ਦੇ ਵਿੱਚ ਵੱਡਾ ਆਨੰਦ ਤੇ ਵੱਡੀ ਖੁਸ਼ਹਾਲੀ ਨੂੰ ਲੈ ਕੇ ਜ਼ਰੂਰ ਪਹੁੰਚੇਗਾ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਖੁਦਾ ਦੇ ਵਿੱਚ ਆਨੰਦਿਤ ਹੁੰਦੇ ਹੋਏ ਪਰਮੇਸ਼ਰ ਦੇ ਨਾਮ ਦੇ ਜੈਕਾਰੇ ਗਜਾਉਣ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੇ ਹਜ਼ੂਰ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਖੁਦਾਵੰਦਾ। ਅੱਜ ਦੇ ਇਸ ਦਿਨ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਪ੍ਰਭੂ ਜੀ। ਅੱਜ ਦੇ ਦਿਨ ਦੀ ਕਿਰਪਾ ਲਈ ਪਿਤਾ ਪਰਮੇਸ਼ਰ, ਅੱਜ ਦੇ ਇਸ ਸੁੰਦਰ ਸਮੇਂ ਲਈ ਪ੍ਰਭੂ ਜੀ, ਤੁਹਾਡੇ ਨਾਮ, ਤੁਹਾਡੀ ਮਹਿਮਾ, ਤੁਹਾਡੀ ਵਡਿਆਈ, ਤੁਹਾਡੇ ਫਜ਼ਲ, ਤੁਹਾਡੇ ਰੂਹ ਪਾਕ ਲਈ ਖੁਦਾਵੰਦ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ, ਜੋ ਹੁਣ ਤੱਕ ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਜੀ, ਸਾਡੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ, ਸਾਨੂੰ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ ਖੁਦਾਵੰਦ। ਸਾਡੀ ਹੁਣ ਤੱਕ ਤੁਸੀਂ ਸੁਣੀ ਅਤੇ ਸਾਨੂੰ ਆਪਣੇ ਕਲਾਮ ਦੇ ਦੁਆਰਾ ਬੁੱਧ ਦਿੱਤੀ ਖੁਦਾਵੰਦ। ਧੰਨਵਾਦ ਕਰਦੇ ਮਹਾਨ ਖੁਦਾ। ਅਸੀਂ ਪਾਪੀ ਤੇ ਗੁਨਹਗਾਰ ਸੀ ਪ੍ਰਭੂ ਜੀ, ਪਰ ਫਿਰ ਵੀ ਤੁਸੀਂ ਸਾਨੂੰ ਸੰਭਾਲਿਆ ਖੁਦਾਵੰਦ। ਅੱਜ ਦੇ ਦਿਨ ਦੇ ਵਿੱਚ ਸਾਨੂੰ ਲੈ ਕੇ ਆਂਦਾ, ਇਸ ਬੰਦਗੀ, ਆਰਾਧਨਾ ਤੇ ਸੰਗਤੀ ਕਰਨ ਦੇ ਲਈ ਸਾਨੂੰ ਚੁਣਿਆ ਆਪਣੇ ਕਲਾਮ ਦੇ ਲਈ ਪਿਤਾ ਪਰਮੇਸ਼ਰ, ਔਰ ਤੁਸੀਂ ਸਾਡੇ ਤੱਕ ਇਸ ਸੁੰਦਰ ਸੁਸਮਾਚਾਰ ਨੂੰ ਪਹੁੰਚਾਇਆ ਖੁਦਾ, ਤਾਂ ਜੋ ਅਸੀਂ ਇਸ ਸੁਸਮਾਚਾਰ ਦੇ ਦੁਆਰਾ ਤੁਹਾਡੇ ਆਤਮਾ ਦੇ ਦੁਆਰਾ ਖੁਦਾਵੰਦ ਸਮਝ, ਬੁੱਧ ਤੇ ਗਿਆਨ ਨੂੰ ਪ੍ਰਾਪਤ ਕਰੀਏ। ਐ ਮੇਰੇ ਦਇਆ ਕਰਨੇ ਵਾਲੇ ਅਤਿ ਪਵਿੱਤਰ ਪਰਮੇਸ਼ਰ, ਆਪਣੇ ਰੂਹ ਪਾਕ ਦੇ ਵਸੀਲੇ ਸਾਡੀ ਸਭ ਦੀ ਮਦਦ, ਸਹਾਇਤਾ, ਅਗਵਾਈ ਕਰਨਾ ਖੁਦਾਵੰਦ। ਸਾਡੀ ਜ਼ਿੰਦਗੀ ਦੇ ਵਿੱਚ ਪਿਤਾ ਪਰਮੇਸ਼ਰ ਤੁਹਾਡਾ ਆਤਮਾ ਬਹੁਤਾਇਤ ਦੇ ਨਾਲ ਕੰਮ ਕਰੇ ਪ੍ਰਭੂ ਜੀ। ਤੁਸੀਂ ਆਪਣੇ ਆਤਮਾ ਦੇ ਵਸੀਲੇ ਉਹਨਾਂ ਦੀ ਮਦਦ ਕਰੋ ਪਿਤਾ ਪਰਮੇਸ਼ਰ। ਜਿੰਨੇ ਵੀ ਲੋਕ ਦੁਸ਼ਟਤਾਈ ਵਿੱਚ ਜਾਂ ਪਾਪਾਂ ਵਿੱਚ ਫਸੇ ਹੋਏ ਨੇ, ਹਰ ਇੱਕ ਨੂੰ ਪਾਪ ਦੇ ਰਾਹਾਂ ਤੋਂ ਮੋੜ ਲਿਆਓ ਖੁਦਾਵੰਦ। ਹਰ ਇੱਕ ਜਾਨ ਜੋ ਦੁਖੀ ਅਤੇ ਉਦਾਸ ਆ ਪਿਤਾ, ਉਹ ਤੁਹਾਡੇ ਨਾਮ 'ਚ ਜੈਕਾਰੇ ਲਾਵੇ ਪਿਤਾ। ਹਰ ਇੱਕ ਸਿੱਧੇ ਦਿਲ ਵਾਲੇ ਤੁਹਾਡੇ ਨਾਮ 'ਚ ਆਨੰਦਿਤ ਹੋਣ। ਹਰ ਇੱਕ ਧਰਮੀ ਪਿਤਾ ਪਰਮੇਸ਼ਰ ਤੁਹਾਡੇ ਨਾਮ 'ਚ ਖੁਸ਼ੀ ਦੇ ਜੈਕਾਰੇ ਲਾਵੇ ਅਤੇ ਆਨੰਦ ਦੇ ਨਾਲ ਨੱਚੇ ਅਤੇ ਗਾਵੇ ਖੁਦਾ। ਅੱਜ ਹਰ ਇੱਕ ਭੈਣ ਭਾਈ ਦਾ ਮਨ ਬਦਲ ਜਾਵੇ ਖੁਦਾ। ਜੋ ਪਾਪ ਦੇ ਵਿੱਚ ਨੇ ਉਹ ਧਰਮ ਦੇ ਵਿੱਚ ਆਉਣ ਖੁਦਾ, ਜੋ ਧਰਮ ਦੇ ਵਿੱਚ ਨੇ ਉਹ ਹਿੰਮਤ ਨੂੰ ਪਾਉਣ ਪ੍ਰਭੂ ਜੀ। ਜੋ ਹਿੰਮਤ ਦੇ ਵਿੱਚ ਬਣੇ ਹੋਏ ਨੇ ਉਹ ਸਮਝ, ਬੁੱਧ ਅਤੇ ਗਿਆਨ ਨੂੰ ਪ੍ਰਾਪਤ ਕਰਕੇ ਜੀਵਨ ਦੇ ਰਾਹਾਂ ਦੇ ਵੱਲ ਪਹੁੰਚ ਜਾਣ ਖੁਦਾਵੰਦ। ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਨੂੰ ਆਪਣੇ ਸੱਜੇ ਤੇ ਫਤਿਹਮੰਦ ਹੱਥ ਦੇ ਵਸੀਲੇ ਬਲੈਸ ਕਰਨਾ, ਆਜ਼ਾਦ ਕਰਨਾ, ਚੰਗਿਆਂ ਕਰਨਾ। ਤੁਹਾਡੀ ਦਇਆ, ਕਿਰਪਾ, ਭਲਾਈ ਨੂੰ ਪੂਰੇ ਪਰਿਵਾਰਾਂ ਤੇ ਰਿਲੀਜ਼ ਕਰਦੇ ਖੁਦਾ। ਇਹਨਾਂ ਸਾਰਿਆਂ ਨੂੰ ਤੁਹਾਡੇ ਸਮਝ, ਬੁੱਧ, ਗਿਆਨ ਦੇ ਨਾਲ ਬਲੈਸ ਕਰਦੇ ਪ੍ਰਭੂ ਜੀ। ਇਹਨਾਂ ਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਨੂੰ ਤੁਹਾਡੇ ਸਾਮਰਥੀ ਤਾਕਤਵਰ ਹੱਥਾਂ ਵਿੱਚੋਂ ਪੂਰਿਆਂ ਕਰਦੇ ਪਿਆਰੇ ਖੁਦਾਵੰਦ ਖੁਦਾ। ਤੁਹਾਡੇ ਰੂਹ ਪਾਕ ਦੇ ਵਸੀਲੇ ਹਰ ਘਰ ਦੀ ਚੰਗਿਆਈ ਭਲਾਈ ਨੂੰ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਔਰ ਅਸੀਂ ਸਭ ਮਿਲ ਕੇ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਰਾਜਵਿੰਦਰ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਸ ਭੈਣ ਨੂੰ ਰਾਤ ਦੇ ਸਮੇਂ ਕਿਸੇ ਵੀ ਤਰ੍ਹਾਂ ਦੀ ਡਿਸਟਰਬੈਂਸ ਹੈ ਖੁਦਾ ਜਾਂ ਬੁਰੇ ਸੁਪਨੇ ਆਉਂਦੇ, ਦਬਾਅ ਪੈਂਦਾ ਪਿਤਾ ਜੀ, ਹਰ ਉਸ ਈਵਲ ਟੱਚ ਤੋਂ ਇਸ ਭੈਣ ਨੂੰ ਫ੍ਰੀ ਕਰਦੇ, ਆਜ਼ਾਦ ਕਰਦੇ ਖੁਦਾ। ਰਾਤ ਦੇ ਸਮੇਂ ਤੁਹਾਡੇ ਦੂਤ ਇਹਨਾਂ ਦੀ ਹਿਫਾਜ਼ਤ ਕਰਨ। ਪਵਨ ਦੇ ਲਈ ਦੁਆ ਕਰਦੇ ਹਾਂ, ਘਰ ਵਿੱਚ ਹੋਣ ਵਾਲਾ ਹਰ ਇੱਕ ਲੜਾਈ, ਕਲੇਸ਼, ਬੰਧਨ ਇਹਨਾਂ ਦੀ ਜ਼ਿੰਦਗੀ ਚੋਂ ਰੱਦ ਹੋ ਜਾਵੇ, ਪੂਰੇ ਪਰਿਵਾਰ ਵਿੱਚ ਆਪਸੀ ਪਿਆਰ ਤੇ ਮੇਲ ਮਿਲਾਪ ਹੋਵੇ। ਹਰਮਨ, ਯੁਵਰਾਜ ਔਰ ਸਿਮਰਨ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਨੂੰ ਪੜ੍ਹਨ ਲਿਖਣ ਵਿੱਚ ਗਿਆਨ, ਬੁੱਧ ਅਤੇ ਸਮਝ ਦੇਣਾ ਪਿਤਾ ਪਰਮੇਸ਼ਰ। ਦੁਆ ਕਰਦੇ ਗੁਰਨੂਰ ਲਈ ਪਿਤਾ ਪਰਮੇਸ਼ਰ, ਇਸ ਬੱਚੇ ਦੇ ਕੰਨ ਦੇ ਪਿੱਛੇ ਹੋਈ ਸਾਰੀ ਸਵੈਲਿੰਗ ਅਤੇ ਦਰਦ ਯੀਸ਼ੂ ਨਾਮ 'ਚ ਬੰਦ ਹੋ ਜਾਵੇ, ਗਾਇਬ ਹੋ ਜਾਵੇ ਪਿਤਾ ਪਰਮੇਸ਼ਰ। ਮੋਰੀ ਲਾਲ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਜ਼ਿੰਦਗੀ ਦੀ ਹਰ ਇੱਕ ਚਿੰਤਾ, ਬੋਝ, ਪਰੇਸ਼ਾਨੀ ਤੋਂ ਇਹਨਾਂ ਨੂੰ ਆਜ਼ਾਦ ਕਰਕੇ ਸਫਲਤਾ ਦੇ ਨਵੇਂ ਰਾਸਤੇ ਇਹਨਾਂ ਦੀ ਜ਼ਿੰਦਗੀ 'ਚ ਖੋਲ੍ਹੋ ਖੁਦਾਵੰਦ। ਪੂਰੇ ਪਰਿਵਾਰ ਦੀਆਂ ਸਾਰੀਆਂ ਕਮੀਆਂ ਘਟੀਆਂ, ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰੋ। ਮਨੀਸ਼ ਕੁਮਾਰ ਲਈ ਦੁਆ ਕਰਦੇ ਖੁਦਾਵੰਦ, ਇਸ ਭਰਾ ਦੀ ਮੈਰਿਜ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਤੋਂ ਆਜ਼ਾਦ ਕਰਕੇ ਇਹਨਾਂ ਦੀ ਬੰਦ ਰਸਤਿਆਂ ਨੂੰ ਖੋਲ੍ਹੋ ਪਿਤਾ ਜੀ। ਅਰਸ਼ਪ੍ਰੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦਿਓ ਖੁਦਾਵੰਦ। ਇਹ ਜਿਸ ਵੀ ਜਗ੍ਹਾ ਤੇ ਕੰਮ ਕਰਨਾ ਚਾਹੁੰਦੇ ਨੇ, ਕਾਰੋਬਾਰ ਵਿੱਚ ਵਾਧਾ ਕਰੋ ਖੁਦਾਵੰਦ। ਤੁਹਾਡੀ ਬੇਟੀ ਸੌਮਿਆ ਲਈ ਦੁਆ ਕਰਦੇ ਹਾਂ, ਜਿਸ ਭੈਣ ਨੂੰ ਕਾਲਾ ਪੀਲੀਆ ਖੁਦਾਵੰਦ, ਹਰ ਤਰ੍ਹਾਂ ਦਾ ਰੋਗ ਅੱਜ ਇਸ ਭੈਣ ਦੀ ਜ਼ਿੰਦਗੀ ਚੋਂ ਕੈਂਸਲ ਹੋ ਜਾਵੇ, ਰੱਦ ਹੋ ਜਾਵੇ ਖੁਦਾਵੰਦ। ਰਾਕੇਸ਼ ਕੁਮਾਰ ਲਈ ਦੁਆ ਕਰਦੇ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦੇਣਾ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰਨਾ ਪ੍ਰਭੂ ਜੀ। ਬਬਲੀ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦੀ ਇਨਫੈਕਸ਼ਨ ਯੀਸ਼ੂ ਨਾਮ 'ਚ ਗਾਇਬ ਹੋ ਜਾਵੇ ਪਿਤਾ। ਔਰ ਜੋ ਵੀ ਇਹਨਾਂ ਦੇ ਗਿਲਟੀ ਹੈ ਖੁਦਾਵੰਦ, ਸਾਰੀਆਂ ਗਿਲਟੀਆਂ ਗਾਇਬ ਹੋ ਜਾਣ ਪਿਤਾ ਪਰਮੇਸ਼ਰ। ਦਵਿੰਦਰ ਸਿੰਘ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੇ ਕਿਸੇ ਵੀ ਤਰ੍ਹਾਂ ਦਾ ਕੋਰਟ ਕੇਸ ਚੱਲ ਰਿਹਾ ਪਿਤਾ ਪਰਮੇਸ਼ਰ, ਉਸ ਕੋਰਟ ਕੇਸ ਤੋਂ ਇਸ ਭਰਾ ਨੂੰ ਫ੍ਰੀ ਅਤੇ ਆਜ਼ਾਦ ਹੋਣ 'ਚ ਇਹਨਾਂ ਦੀ ਮਦਦ ਕਰੋ ਔਰ ਇਹਨਾਂ ਦੇ ਸਾਰੇ ਬੰਦ ਰਾਸਤਿਆਂ ਨੂੰ ਖੋਲ੍ਹੋ ਖੁਦਾਵੰਦ। ਪਰਮਜੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਤੁਸੀਂ ਇਹਨਾਂ ਦੇ ਲਈ ਸੱਚੀ ਸਹਾਇਕਣ ਨੂੰ ਬਣਾਇਆ ਖੁਦਾ, ਉਹ ਸੱਚੀ ਸਹਾਇਕਣ ਨੂੰ ਇਸ ਭਰਾ ਦੀ ਜ਼ਿੰਦਗੀ 'ਚ ਰਿਲੀਜ਼ ਕਰੋ।
ਗੁਰਨਾਮ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਵੀਜ਼ਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰੋ ਪਿਆਰੇ ਖੁਦਾਵੰਦ, ਇਹਨਾਂ ਦੇ ਵੀਜ਼ੇ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ। ਪੂਨਮ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਦੀ ਜ਼ਮਾਨਤ ਹੋਣ 'ਚ ਇਹਨਾਂ ਦੀ ਮਦਦ ਕਰੋ ਖੁਦਾਵੰਦ। ਹਰਦੀਪ ਸਿੰਘ ਲਈ ਦੁਆ ਕਰਦੇ ਹਾਂ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦਿਓ ਖੁਦਾਵੰਦ, ਕਾਰੋਬਾਰ ਵਿੱਚ ਬਹੁਤਾਇਤ ਨਾਲ ਵਾਧਾ ਕਰੋ ਖੁਦਾਵੰਦ। ਕਰਮਜੀਤ ਕੌਰ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੇ ਸਰੀਰ ਵਿੱਚ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਨੇ, ਯੀਸ਼ੂ ਨਾਮ 'ਚ ਸਾਰੇ ਹੀ ਰੋਗ, ਬੰਧਨ, ਬਿਮਾਰੀਆਂ, ਦਰਦਾਂ, ਪੀੜਾਂ ਕੈਂਸਲ ਹੋ ਜਾਣ, ਗਾਇਬ ਹੋ ਜਾਣ। ਇਸ ਸਮੇਂ ਪੂਰਨ ਰੀਤੀ ਨਾਲ ਯੀਸ਼ੂ ਨਾਮ 'ਚ ਚੰਗੇ ਅਤੇ ਆਜ਼ਾਦ ਕੀਤੇ ਜਾਣ ਖੁਦਾਵੰਦ। ਪੂਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾਵੰਦ, ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਖੁਦਾਵੰਦ। ਦੁਆ ਕਰਦੇ ਉਹਨਾਂ ਸਾਰੇ ਘਰਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਜਲ ਅਤੇ ਤੇਲ ਰੱਖਿਆ ਖੁਦਾਵੰਦ, ਅੱਜ ਤੋਂ ਇਸ ਜਲ ਤੇਲ ਦੇ ਵਿੱਚ ਤੁਹਾਡੇ ਪਾਕ ਜ਼ਿੰਦਾ ਲਹੂ ਨੂੰ ਮਿਲਾ ਦਿੰਦੇ ਪ੍ਰਭੂ ਜੀ। ਹੁਣ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਹੁਣ ਤੋਂ ਇਹ ਪਾਕ ਜ਼ਿੰਦਾ ਲਹੂ ਹੈ ਪਿਤਾ, ਉਸ ਲਹੂ ਜੋ ਕਰੂਸ ਉੱਤੇ ਵਹਾ ਦਿੱਤਾ ਗਿਆ, ਉਹ ਕੋੜਿਆਂ ਵਾਲਾ ਲਹੂ ਖੁਦਾ ਜੋ ਰੋਗਾਂ ਦੇ ਲਈ ਵਹਾ ਦਿੱਤਾ ਗਿਆ ਪਿਤਾ ਪਰਮੇਸ਼ਰ, ਅੱਜ ਤੋਂ ਇਸ ਜ਼ਿੰਦਾ ਸਾਮਰਥੀ ਲਹੂ ਦੇ ਵਸੀਲੇ ਇਹ ਪੂਰੇ ਘਰ ਪਰਿਵਾਰ ਆਜ਼ਾਦ ਕੀਤੇ ਜਾਣ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਠਹਿਰ ਜਾਵੇ ਪਿਆਰੇ ਪ੍ਰਭੂ ਜੀ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਬਣੀ ਰਵੇ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਨੂੰ ਬਲੈਸ ਕਰੇ ਔਰ ਆਸ਼ੀਸ਼ਿਤ ਕਰੇ ਪਿਤਾ ਪਰਮੇਸ਼ਰ। ਤੁਹਾਡਾ ਦਇਆ ਵਾਲਾ, ਕਿਰਪਾ ਵਾਲਾ, ਆਸ਼ੀਸ਼ ਵਾਲਾ ਹੱਥ ਇਹਨਾਂ ਦੀ ਜ਼ਿੰਦਗੀ 'ਚ ਹੁਣ ਤੋਂ ਲੈ ਕੇ ਸਦਾ ਤੱਕ ਬਣਿਆ ਰਵੇ ਪ੍ਰਭੂ ਜੀ। ਪੂਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ 'ਤੇ 62808 96731 'ਤੇ ਕਾਲ ਕਰਕੇ ਜਾਂ WhatsApp 'ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ।